ਜਾਗਰੂਕ ਕਰਨਾ ਸਾਡੀ ਪਹਿਲੀ ਜ਼ਿੰਮੇਵਾਰੀ ਹੈ। ਬਿਨਾਂ ਦੱਸੇ ਜਾਂ ਬਿਨਾਂ ਉਸ ਚੀਜ਼ ਨੂੰ ਫੋਲੋ ਅਪ ਕਰੇ ਬਿਨਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਕੋਈ ਵੀ ਕੰਮ ਉਹਨੂੰ ਅਮਲੀ ਜਾਮਾ ਪਹਿਨਾਉਣਾ ਕਹਿਣਾ ਠੀਕ ਨਹੀਂ ਹੈ। ਸੋ ਅੱਜ ਅਸੀਂ ਜੀ ਸੀ ਐਮ ਆਰਿਆ ਸਕੂਲ 'ਚ ਪਹੁੰਚੇ ਹਾਂ, ਪ੍ਰਿੰਸੀਪਲ ਅਨੂਜਾ ਜੀ ਔਰ ਉਹਨਾਂ ਦੀ ਪੂਰੀ ਮੈਨੇਜਮੈਂਟ ਦੀ ਟੀਮ ਪਲੱਸ ਜਿੰਨੇ ਬੱਚੇ ਸੀ, ਬੜਾ ਅੱਛਾ ਸਾਥ ਰਿਹਾ ਉਹਨਾਂ ਦਾ ਔਰ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹ ਸਾਰਿਆਂ ਬੱਚਿਆਂ ਦੇ ਥਰੂ, ਅਧਿਆਪਕ ਸਾਹਿਬਾਨਾਂ ਦੇ ਥਰੂ ਇੱਕ ਮੈਸੇਜ ਘਰ ਘਰ ਪਹੁੰਚਾ ਸਕੀਏ ਕਿ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ।
ਬੱਚਿਆਂ ਤੋਂ ਇਹ ਡਰਾਈਵ ਸ਼ੁਰੂ ਕੀਤੀ, ਕਾਰਪੋਰੇਸ਼ਨ ਖੁਦ ਸੈਗਰੀਗੇਸ਼ਨ ਕਿਸ ਤਰ੍ਹਾਂ ਕਰ ਰਿਹਾ, ਜਿਹੜੇ ਪੁਰਾਣੇ ਪਹਾੜ ਲੱਗੇ ਹੋਏ ਆ ਉਹਨਾਂ ਨੂੰ ਖਤਮ ਕਰਨ ਦੇ ਵਿੱਚ ਕਿ- ਕਿੰਨੀ ਕੁ ਕੋਸ਼ਿਸ਼ ਕਾਰਪੋਰੇਸ਼ਨ ਕਰ ਰਿਹਾ?
ਜੀ, ਮੈਂ ਤੁਹਾਡੇ ਧਿਆਨ 'ਚ ਲਿਆਦਾ ਕਿ ਇਸ ਤੋਂ ਪਹਿਲਾਂ ਬਾਰਾਂ ਏਕੜ ਦੀ ਜਗ੍ਹਾ ਸੀਗੀ ਜਿੱਥੇ ਲੈਗੇਸੀ ਵੇਸਟ ਪਿਆ ਹੋਇਆ ਸੀ, ਵੱਡੇ ਵੱਡੇ ਕੂੜੇ ਦੇ ਪਹਾੜ ਖੜ੍ਹੇ ਸੀ। ਉਸ ਦਾ ਜਿਹੜਾ ਟੈਂਡਰ ਵਰਕਆਊਟ ਹੋ ਗਿਆ ਸੀਗਾ, ਕੰਮ ਫਿਨਿਸ਼ ਅਪ ਹੋਣ ਤੋਂ ਬਾਅਦ ਬਾਰਾਂ ਚੋਂ ਨੌ ਏਕੜ ਜਗ੍ਹਾ ਜਿਹੜੀ ਉਹ ਫ੍ਰੀ ਹੋ ਚੁੱਕੀ ਹੈ ਉਸ ਲੈਗੇਸੀ ਵੇਸਟ ਤੋਂ।
Festival Days Days ਚੱਲ ਰਹੇ ਨੇ, ਦੀਵਾਲੀ ਹੈ ਸਿਰ ਤੇ, ਕਾਰਪੋਰੇਸ਼ਨ ਕਿਸ ਤਰ੍ਹਾਂ ਦੇਖ ਰਿਹਾ? ਕਿਉਂਕਿ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਨਾਲ ਰਲ ਕੇ ਕਾਰਪੋਰੇਸ਼ਨ Anti Encroachment Drive ਚਲਾ ਰਿਹਾ, ਕਿਸ ਤਰ੍ਹਾਂ ਅ, ਚੱਲ ਰਹੀਆਂ ਨੇ ਉਹ ਡਰਾਈਵਸ? ਕਿਉਂਕਿ ਬਹੁਤ ਥਾਵਾਂ ਤੇ ਐਨਕਰੋਚਮੈਂਟਸ ਹੁਣ ਹੋ ਵੀ ਰਹੀਆਂ, ਉਹ ਚਾਹੇ ਟੈਂਪਰੇਰੀ ਨੇ, ਪਰ ਜਿੱਥੇ ਪਹਿਲਾਂ ਤੋਂ ਹੀ ਬਾਜ਼ਾਰਾਂ ਦੇ ਵਿੱਚ ਲੋਕਾਂ ਨੇ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਹਟਾਇਆ ਜਾ ਰਿਹਾ?
ਦੇਖੋ, ਇਤਿਹਾਸ 'ਚ ਮੈਨੂੰ ਤਾਂ ਲੱਗਦਾ ਪਹਿਲੀ ਵਾਰੀ ਹੋਇਆ ਹੋਣਾ ਕਿ ਚੌੜਾ ਬਾਜ਼ਾਰ ਐਸੋਸੀਏਸ਼ਨ ਆਪ ਚੱਲ ਕੇ ਆਏ ਔਰ ਉਹਨਾਂ ਨੇ ਆਪ ਡਿਮਾਂਡ ਕੀਤੀ ਵੀ ਅਸੀਂ ਆਪ ਇਹਦੀ ਯੈਲੋ ਲਾਈਨ ਲਾ ਲਈ ਹੈ, ਅਸੀਂ ਤਿਆਰ ਬੈਠੇ ਹਾਂ ਮੈਡਮ, ਅਸੀਂ ਇਹ ਤੋਂ ਪਿੱਛੇ ਹੀ ਰੱਖਾਂਗੇ, ਐਨਕਰੋਚਮੈਂਟ ਸਾਨੂੰ ਨਹੀਂ ਚਾਹੀਦੀ, ਤੁਸੀਂ ਸਮੂਦਨ ਅਪ ਕਰਵਾ ਦਿਓ।
Jan Hetaishi, टी आर ਪੀ नहीं, भरोसा आपका।
ਅੱਜ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਇੱਕ ਸਕੂਲ ਦੇ ਵਿੱਚ ਪਹੁੰਚੇ ਨੇ, ਜਿੱਥੇ ਮਾਈ ਵੇਸਟ ਮਾਈ ਰਿਸਪੌਂਸਿਬਿਲਟੀ ਦਾ ਇੱਕ ਇਵੈਂਟ ਹੋਇਆ। ਅਵੇਅਰਨੈਸ ਡਰਾਈਵ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ ਚੱਲ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀਵਾਲੀ ਦਾ ਵੀ ਤਿਉਹਾਰ ਹੈ, ਬਹੁਤ ਸਾਰੀਆਂ ਕਾਰਪੋਰੇਸ਼ਨ ਦੇ ਵੱਲੋਂ ਵੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਸਾਡੇ ਨਾਲ ਮੇਅਰ ਮੈਮ ਨੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਅੱਜ ਸਕੂਲ ਦੇ ਵਿੱਚ ਆਏ ਹੋ, ਮਾਈ ਵੇਸਟ ਮਾਈ ਰਿਸਪੌਂਸਿਬਿਲਟੀ ਲੈ ਕੇ, ਸੋਲਿਡ ਵੇਸਟ ਮੈਨੇਜਮੈਂਟ ਨੂੰ ਲੈ ਕੇ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਸ਼ੁਰੂਆਤ ਬੱਚਿਆਂ ਤੋਂ ਕੀਤੀ ਹੈ, ਬੱਚਿਆਂ ਨੂੰ ਅਵੇਅਰ ਕਰੋਗੇ ਤਾਂ ਹੀ ਵੱਡਿਆਂ ਤੱਕ ਉਹ ਗੱਲ ਪਹੁੰਚੇਗੀ। ਕਿਸ ਤਰ੍ਹਾਂ ਲੱਗਦਾ ਹੈ, ਕਿੰਨੀ ਕੁ ਵਧੀਆ ਇਹ ਡਰਾਈਵ ਹੈਗੀ ਤੇ ਕਿੰਨੀ ਕੁ ਜ਼ਰੂਰਤ ਸੀ ਇਸ ਦੀ?
ਦੇਖੋ, ਆਪਾਂ ਕਹਿ ਸਕਦੇ ਹਾਂ ਵੀ ਜਾਗਰੂਕ ਕਰਨਾ ਸਾਡੀ ਪਹਿਲੀ ਜ਼ਿੰਮੇਵਾਰੀ ਹੈ। ਬਿਨਾਂ ਦੱਸੇ ਜਾਂ ਬਿਨਾਂ ਉਸ ਚੀਜ਼ ਨੂੰ ਫੋਲੋ ਅਪ ਕਰੇ ਬਿਨਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਕੋਈ ਵੀ ਕੰਮ ਉਹਨੂੰ ਅਮਲੀ ਜਾਮਾ ਪਹਿਨਾਉਣਾ ਕਹਿਣਾ ਠੀਕ ਨਹੀਂ ਹੈ। ਸੋ ਅਗਰ ਬੱਚਿਆਂ ਦੀ ਗੱਲ ਕਰੀਏ ਤਾਂ ਇੱਕ ਕੋਰਾ ਕਾਗਜ਼ ਨੇ, ਜੋ ਲਿਖੀਏ ਇਹਨਾਂ ਦੇ ਉੱਤੇ ਲਿਖਿਆ ਜਾਂਦਾ ਔਰ ਸ਼ਾਇਦ ਬੱਚੇ ਸਭ ਤੋਂ ਵੱਧ ਪੈਸ਼ਨੇਟ ਹੁੰਦੇ ਨੇ ਕਿ ਕੋਈ ਗੱਲ ਜਿਹੜੀ ਸਪੈਸ਼ਲੀ ਸਕੂਲ ਤੋਂ ਉਹਨਾਂ ਦੇ ਅਧਿਆਪਕ ਵੱਲੋਂ ਦੱਸੀ ਜਾਂਦੀ ਹੈ, ਉਹ ਉਸ ਨੂੰ ਇਨ ਬਿਨ ਫੋਲੋ ਕਰਦੇ ਨੇ।
ਜੀ।
ਸੋ ਅੱਜ ਅਸੀਂ ਬੀ ਸੀ ਐਮ ਆਰਿਆ ਸਕੂਲ 'ਚ ਪਹੁੰਚੇ ਹਾਂ, ਪ੍ਰਿੰਸੀਪਲ ਅਨੂਜਾ ਜੀ ਔਰ ਉਹਨਾਂ ਦੀ ਪੂਰੀ ਮੈਨੇਜਮੈਂਟ ਦੀ ਟੀਮ ਪਲੱਸ ਜਿੰਨੇ ਬੱਚੇ ਸੀ, ਬੜਾ ਅੱਛਾ ਸਾਥ ਰਿਹਾ ਉਹਨਾਂ ਦਾ ਔਰ ਕੋਸ਼ਿਸ਼ ਕੀਤੀ ਹੈ ਵੀ ਅਸੀਂ ਇਹ ਸਾਰਿਆਂ ਬੱਚਿਆਂ ਦੇ ਥਰੂ, ਅਧਿਆਪਕ ਸਾਹਿਬਾਨਾਂ ਦੇ ਥਰੂ ਇੱਕ ਮੈਸੇਜ ਘਰ ਘਰ ਪਹੁੰਚਾ ਸਕੀਏ ਕਿ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ। ਉਹਦੇ 'ਚ ਇਹ ਨਹੀਂ ਮਤਲਬ ਵੀ ਤੁਹਾਡਾ ਕੂੜਾ ਤੇ ਕਾਰਪੋਰੇਸ਼ਨ ਨੇ ਕੀ ਕਰਨਾ। ਕਹਿਣ ਤੋਂ ਭਾਵ ਇਹ ਹੈ ਵੀ ਕੁਛ ਚੀਜ਼ਾਂ ਨੇ, ਕੁਛ ਹਦਾਇਤਾਂ ਨੇ, ਜੇ ਅਸੀਂ ਉਹਨੂੰ ਮਾੜਾ ਜਿਹਾ ਫੋਲੋ ਅਪ ਕਰ ਲਈਏ ਤਾਂ ਉਹ ਕਿਸ ਤਰੀਕੇ ਦੇ ਨਾਲ ਇੱਕ ਵੱਡੇ ਲੈਵਲ 'ਤੇ ਜਾ ਕੇ, ਸਰਕਲ ਦੇ ਵਿੱਚ ਜਾ ਕੇ ਉਹ ਚੀਜ਼ਾਂ ਹੱਲ ਹੋਏ।
ਹੂੰ ਜੀ।
ਜਿਸ ਤਰੀਕੇ ਨਾਲ ਅਸੀਂ ਜਾਣਦੇ ਹਾਂ ਵੀ ਸਕ੍ਰੈਪ ਹੈ, ਪਲਾਸਟਿਕ ਬੋਟਲਸ ਨੇ, ਕਾਰਡਬੋਰਡ ਹੋ ਜਾਂਦਾ, ਗੱਤਾ ਹੋ ਜਾਂਦਾ, ਉਹ ਘਰਾਂ 'ਚ ਕੱਪੜੇ ਹੋ ਜਾਂਦੇ, ਸਾਨੂੰ ਲੱਗਦਾ ਵੀ ਇਹ ਚੀਜ਼ ਯੂਜ਼ ਲਈ ਨਹੀਂ ਹੈ, ਚਲੋ ਜੀ ਡਸਟਬਿਨ 'ਚ ਪਾ ਦਿਓ।
ਹੂੰ ਹੂੰ ਹੂੰ
ਸੋ ਅਗਰ ਇਹ ਥੋੜ੍ਹਾ ਜਿਹਾ ਹੀ ਆਪਾਂ ਮਾੜਾ ਜਿਹਾ ਚੇਂਜ ਕਰ ਲੈਂਦੇ ਹਾਂ ਤਾਂ ਵੀਹ ਤੋਂ ਤੀਹ ਪਰਸੈਂਟ ਜਿਹੜਾ ਗਿਆਰਾਂ ਸੌ ਟਨ ਕੂੜਾ ਪੂਰੇ ਲੁਧਿਆਣੇ ਸ਼ਹਿਰ ਦਾ ਇੱਕ ਵਾਰ 'ਚ ਅੱਜ ਆਪਣੇ ਕੋਲ ਤਾਜਪੁਰ ਡੰਪ ਸਾਈਟ 'ਤੇ ਪਹੁੰਚ ਰਿਹਾ, ਉਹਦੇ 'ਚ ਕਿਤੇ ਨਾ ਕਿਤੇ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਅੱਗੋਂ ਉਹਨੂੰ ਪ੍ਰੋਸੈਸ ਕਰਨਾ ਸ਼ਾਇਦ ਓਨਾ ਹੀ ਈਜ਼ੀ ਅਪ ਹੋ ਜਾਏਗਾ।
ਹੂੰ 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 ਹੂੰ
ਬਾਕੀ ਪੋਜ਼ੀਟਿਵ ਵਿਜ਼ਨ ਦੇ ਨਾਲ ਸਟਾਰਟਅਪ ਕੀਤਾ ਹੈ ਔਰ ਤੁਹਾਡੇ ਮੀਡੀਆ ਦੇ ਵੀਰਾਂ ਰਾਹੀਂ ਜ਼ਰੂਰ ਸੁਨੇਹਾ ਪਹੁੰਚਾਵਾਂਗੇ ਕਿ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਅਸੀਂ ਹਰ ਕਾਰਜ ਲਈ ਤਿਆਰ ਬੈਠੇ ਹਾਂ।
ਹੂੰ
ਪ੍ਰਸ਼ਾਸਨ ਔਰ ਸਰਕਾਰ ਹਰ ਤਰੀਕੇ ਦੇ ਨਾਲ ਤੁਹਾਡੇ ਨਾਲ ਖੜ੍ਹੀ ਹੈ। ਔਰ ਇਸ ਤੋਂ ਇਲਾਵਾ ਬੱਚਿਆਂ ਨੂੰ ਅੱਜ ਇਹ ਵੀ ਦੱਸਿਆ ਗਿਆ ਕਿ ਕਿਸ ਤਰ੍ਹਾਂ ਸਵੱਛਤਾ ਅਭਿਆਨ ਜਿਹੜੀ ਐਪ ਹੈਗੀ ਉਹਨੂੰ ਡਾਊਨਲੋਡ ਕਰਕੇ ਅਗਰ ਕਿਤੇ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ, ਉਸ 'ਤੇ ਆਪਣੀ ਫੋਟੋ ਅਪਲੋਡ ਕਰਨ, ਪਲੱਸ ਫੋਨ ਨੰਬਰ ਨਾਲ ਉਹਨਾਂ ਦਾ ਆ ਜਾਂਦਾ ਅਤੇ ਉਹਨੂੰ ਕਾਰਪੋਰੇਸ਼ਨ ਦੇ ਵੱਲੋਂ ਅੱਗੇ ਜਿਹੜਾ ਸੋਲਵ ਆਊਟ ਕੀਤਾ ਜਾਂਦਾ ਸੀ, ਮੈਨੂੰ ਨਹੀਂ ਪਤਾ ਉਹ ਕਿਸ ਲੈਵਲ ਤੱਕ ਸੀ, ਬਟ ਮੇਰੇ ਨਾਲ ਅਟੈਚ ਹੋਣ ਤੋਂ ਬਾਅਦ ਉਹਦੀ ਸਪੀਡ ਅਪ ਵੱਧ ਗਈ ਹੈ ਔਰ ਅਸੀਂ ਕੰਟੀਨਿਊਸਲੀ ਉਸ ਚੀਜ਼ ਦਾ ਫੋਲੋ ਅਪ ਵੀ ਲੈ ਰਹੇ ਹਾਂ ਔਰ ਉਹਨੂੰ ਫੋਲੋ ਅਪ ਵੀ ਲਵਾਂਗੇ।
ਹੂੰ ਜੀ। ਮੈਮ, ਤੁਸੀਂ ਬੱਚਿਆਂ ਤੋਂ ਇਹ ਡਰਾਈਵ ਬੱਚਿਆਂ ਤੋਂ ਇਹ ਡਰਾਈਵ ਸ਼ੁਰੂ ਕੀਤੀ ਹੈ, ਕਾਰਪੋਰੇਸ਼ਨ ਖੁਦ ਸੈਗਰੀਗੇਸ਼ਨ ਕਿਸ ਤਰ੍ਹਾਂ ਕਰ ਰਿਹਾ? ਜਿਹੜੇ ਪੁਰਾਣੇ ਪਹਾੜ ਲੱਗੇ ਹੋਏ ਆ, ਉਹਨਾਂ ਨੂੰ ਖਤਮ ਕਰਨ ਦੇ ਵਿੱਚ ਕਿ ਕਿੰਨੀ ਕੁ ਕੋਸ਼ਿਸ਼ ਕਾਰਪੋਰੇਸ਼ਨ ਕਰ ਰਿਹਾ?
ਜੀ, ਮੈਂ ਤੁਹਾਡੇ ਧਿਆਨ 'ਚ ਲਿਆਦਾ ਜੀ, ਇਸ ਤੋਂ ਪਹਿਲਾਂ ਬਾਰਾਂ ਏਕੜ ਦੀ ਜਗ੍ਹਾ ਸੀਗੀ ਜਿੱਥੇ ਲੈਗੇਸੀ ਵੇਸਟ ਪਿਆ ਹੋਇਆ ਸੀ, ਵੱਡੇ ਵੱਡੇ ਕੂੜੇ ਦੇ ਪਹਾੜ ਖੜ੍ਹੇ ਸੀ। ਉਸ ਦਾ ਜਿਹੜਾ ਟੈਂਡਰ ਵਰਕਆਊਟ ਹੋ ਗਿਆ ਸੀਗਾ। ਕੰਮ ਫਿਨਿਸ਼ ਅਪ ਹੋਣ ਤੋਂ ਬਾਅਦ ਬਾਰਾਂ ਚੋਂ ਨੌ ਏਕੜ ਜਗ੍ਹਾ ਜਿਹੜੀ ਉਹ ਫ੍ਰੀ ਹੋ ਚੁੱਕੀ ਹੈ ਉਸ ਲੈਗੇਸੀ ਵੇਸਟ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਕੰਪ ਇੱਕ ਹੋਰ ਇੱਕ ਸੌ ਅਠਾਈ ਕਰੋੜ ਰੁਪਏ ਦਾ ਜਿਹੜਾ ਕੰਮ ਹੈਗਾ ਆ, ਉਹ ਇੱਕ ਹੋਰ ਕੰਪਨੀ ਨੂੰ ਦਿੱਤਾ ਗਿਆ ਵੀ ਜਿਹੜੀ ਦੂਸਰੇ ਪਾਸੇ ਕੂੜੇ ਦੇ ਢੇਰ ਲੱਗੇ ਨੇ, ਵੱਡੇ ਵੱਡੇ ਪਹਾੜ ਲੱਗੇ ਨੇ, ਉਹਨੂੰ ਸਟਾਰਟਅਪ ਕਰ ਦਿੱਤਾ ਜਾਵੇ ਐਂਡ ਸੂਨ ਉਹ ਵੀ ਸਟਾਰਟਅਪ ਹੋਣ ਵਾਲਾ।
ਹੂੰ ਹੂੰ ਜੀ।
ਥਰਡ, ਜਿਹੜਾ ਵੈਸਟ ਫਰੈਸ਼ ਵੇਸਟ ਆ ਰਿਹਾ, ਉਹ ਇੱਕ ਅਨਦਰ ਕੰਪਨੀ ਨੂੰ ਉਹਦਾ ਟੈਂਡਰ ਆਊਟ ਦਿੱਤਾ ਹੋਇਆ ਔਰ ਉਹਦੇ 'ਚ ਕੀ ਹੈ ਵੀ ਜਿਹੜਾ ਵੀ ਕਚਰਾ ਰੋਜ਼ ਆਏਗਾ, ਉਹਦੇ ਅਸੀਂ ਪਹਾੜ ਨਹੀਂ ਬਣਾਉਣੇ, ਉਹਨੂੰ ਡੇਲੀ ਦੀ ਡੇਲੀ ਸੈਗਰੀਗੇਟ ਕਰਕੇ, ਉਹਦੀ ਸ਼ਰੈਡਿੰਗ ਕਰਕੇ, ਜੇ ਕਿਤੇ ਉਹ ਲੈਂਡ ਫਿਲਿੰਗ ਆ ਤਾਂ ਉਹਨੂੰ ਲੈਂਡ ਫਿਲਿੰਗ ਵਾਲੇ ਪਾਸੇ ਯੂਜ਼ ਕਰ ਲੈਣਾ, ਆਰ ਡੀ ਐਫ ਆ ਤਾਂ ਉਹਨੂੰ ਉਸ ਤਰੀਕੇ ਨਾਲ ਯੂਜ਼ ਕਰ ਲੈਣਾ ਆ, ਅਤੇ ਜੇ ਉਹਦੇ ਵਿੱਚ ਕੁਛ ਇੱਦਾਂ ਦਾ ਹੈਗਾ ਜਿਹ ਤੋਂ ਅਸੀਂ ਕੰਪੋਸਟ ਬਣਾ ਸਕਦੇ, ਉਹਨੂੰ ਅਲੱਗ ਕਰ ਲੈਣਾ।
ਜੀ।
ਸੋ ਇਸ ਤਰੀਕੇ ਦੇ ਨਾਲ ਜਿਹੜਾ ਡੇਲੀ ਫਰੈਸ਼ ਵੇਸਟ ਆ ਉਹਨੂੰ ਅਲੱਗ ਤੋਂ ਸੈਗਰੀਗੇਟ ਔਰ ਉਹਦੀ ਕੰਪੋਸਟਿੰਗ ਕੀਤੀ ਜਾ ਰਹੀ ਹੈ ਜਾਂ ਉਹਨੂੰ ਵੱਖਰਾ ਕੀਤਾ ਜਾ ਰਿਹਾ ਔਰ ਜਿਹੜੇ ਲੈਗੇਸੀ ਵੇਸਟ ਉਹਦੇ ਲਈ ਅਲੱਗ ਪ੍ਰੋਜੈਕਟ ਚੱਲ ਰਿਹਾ।
ਹੂੰ ਹੂੰ
ਸੋ ਆਪਣੇ ਵੱਲੋਂ ਤਾਂ ਪੂਰਾ ਤਨਦੇਹੀ ਨਾਲ ਲੱਗੇ ਹੋਏ ਆ, ਹਰ ਚੀਜ਼ ਨੂੰ ਬਰੀਕੀ ਨਾਲ ਦੇਖਦੇ ਹੋਏ ਕਰ ਰਹੇ ਹਾਂ।
ਜੀ।
ਬਾਕੀ ਸਾਥ ਲੁਧਿਆਣਾ ਵਾਸੀਆਂ ਦਾ ਜ਼ਰੂਰ ਚਾਹੀਦਾ। ਪ੍ਰਸ਼ਾਸਨ ਜਿਹੜਾ ਕੰਮ ਕਰ ਰਿਹਾ, ਮੈਂ ਆਸ ਕਰਦੀ ਹਾਂ ਵੀ ਪੂਰੀ ਇਮਾਨਦਾਰੀ ਨਾਲ ਕਰੇ ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਲੁਧਿਆਣੇ ਨੂੰ ਨੰਬਰ ਵਨ ਲੈ ਕੇ ਆ ਸਕੀਏ।
ਜੀ। ਮੈਮ ਮੈਮ Festival ਡੇ ਡੇਜ਼ ਚੱਲ ਰਹੇ ਨੇ, ਦੀਵਾਲੀ ਹੈ ਸਿਰ ਤੇ, ਕਾਰਪੋਰੇਸ਼ਨ ਕਿਸ ਤਰ੍ਹਾਂ ਦੇਖ ਰਿਹਾ? ਕਿਉਂਕਿ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਨਾਲ ਰਲ ਕੇ ਕਾਰਪੋਰੇਸ਼ਨ ਐਂਟੀ ਇਨਕਰੋਚਮੈਂਟ ਡਰਾਈਵਸ ਚਲਾ ਰਿਹਾ, ਕਿਸ ਤਰ੍ਹਾਂ ਅ, ਚੱਲ ਰਹੀਆਂ ਨੇ ਉਹ ਡਰਾਈਵਸ? ਕਿਉਂਕਿ ਬਹੁਤ ਥਾਵਾਂ ਤੇ ਐਨਕਰੋਚਮੈਂਟਸ ਹੁਣ ਹੋ ਵੀ ਰਹੀਆਂ, ਉਹ ਚਾਹੇ ਟੈਂਪਰੇਰੀ ਨੇ, ਬਟ ਜਿੱਥੇ ਪਹਿਲਾਂ ਤੋਂ ਹੀ ਬਾਜ਼ਾਰਾਂ ਦੇ ਵਿੱਚ ਲੋਕਾਂ ਨੇ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਹਟਾਇਆ ਜਾ ਰਿਹਾ?
ਦੇਖੋ, ਇਤਿਹਾਸ 'ਚ ਮੈਨੂੰ ਤਾਂ ਲੱਗਦਾ ਪਹਿਲੀ ਵਾਰੀ ਹੋਇਆ ਹੋਣਾ ਕਿ ਚੌੜਾ ਬਾਜ਼ਾਰ ਐਸੋਸੀਏਸ਼ਨ ਆਪ ਚੱਲ ਕੇ ਆਏ ਔਰ ਉਹਨਾਂ ਨੇ ਆਪ ਡਿਮਾਂਡ ਕੀਤੀ ਜੀ ਅਸੀਂ ਆਪ ਇਹਦੀ ਯੈਲੋ ਲਾਈਨ ਲਾ ਲਈ ਹੈ, ਅਸੀਂ ਤਿਆਰ ਬੈਠੇ ਹਾਂ ਮੈਡਮ, ਅਸੀਂ ਇਹ ਤੋਂ ਪਿੱਛੇ ਹੀ ਰੱਖਾਂਗੇ, ਐਨਕਰੋਚਮੈਂਟ ਸਾਨੂੰ ਨਹੀਂ ਚਾਹੀਦੀ, ਤੁਸੀਂ ਸਮੂਦਨ ਅਪ ਕਰਵਾ ਦਿਓ ਸਾਡਾ। So it is first time in history ਕਿ ਉਹਨਾਂ ਨੂੰ ਪਤਾ ਹੈ ਵੀ ਸਾਡਾ ਸਾਥ ਦੇ ਰਹੇ ਨੇ ਤੇ ਨਾਲ ਲੱਗੇ ਨੇ। ਮੇਰੇ ਨਾਲ ਸੀਨੀਅਰ ਡਿਪਟੀ ਮੇਅਰ, ਉਸੇ ਵਾਰਡ ਦੇ ਕਾਉਂਸਲਰ ਵੀ ਨੇ, ਉਸ ਵਾਰਡ ਇਹਨਾਂ ਦੇ ਅਧੀਨ ਆਉਂਦਾ, ਤੇ ਤੁਸੀਂ ਦੇਖਿਆ ਹੋਊਗਾ ਵੀ ਆਪ ਜਾ ਕੇ ਗਰਾਊਂਡ ਲੈਵਲ ਤੇ ਉਤਰ ਕੇ ਕੋਸ਼ਿਸ਼ ਕਰ ਰਹੇ ਆ ਵੀ ਉਹ ਐਨਕਰੋਚਮੈਂਟ ਵੀ ਹਟਾਈ ਜਾਵੇ। ਟ੍ਰੈਫਿਕ ਪੁਲਿਸ ਦਾ ਨਾਲ ਸਾਥ ਲੈ ਰਹੇ ਆ, ਪੰਜਾਬ ਪੰਜਾਬ ਪੁਲਿਸ ਹੈ ਜਿਹੜੀ ਉਹ ਨਾਲ ਸਾਥ ਦੇ ਰਹੀ ਹੈ। ਔਰ ਇਸ ਤੋਂ ਇਲਾਵਾ ਫੈਸਟਿਵ ਸੀਜ਼ਨ ਨੂੰ ਦੇਖਦੇ ਹੋਏ ਹੁਣ ਜਿਹੜਾ ਸਾਡੀਆਂ ਪ੍ਰੀਕੋਸ਼ਨਸ ਹੁੰਦੀਆਂ ਨੇ ਦੀਵਾਲੀ ਨੂੰ ਦੇਖਦੇ ਹੋਏ, ਸੋ ਉਹ ਗਾਈਡਲਾਈਨਸ ਵੀ ਜਾਰੀ ਕਰ ਰਹੀ ਦਿੱਤੀਆਂ ਨੇ। ਔਰ ਇਸ ਤੋਂ ਬਾਅਦ ਅਸੀਂ ਅੱਜ ਫਾਇਰ ਬ੍ਰਿਗੇਡ ਦੀਆਂ ਤਿੰਨ ਨਵੀਆਂ ਗੱਡੀਆਂ ਲੁਧਿਆਣੇ ਵੱਲੋਂ ਉਹ ਵੀ ਅਸੀਂ ਝੰਡੀ ਦੇਣ ਜਾ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੀ ਫੈਸਟਿਵ ਸੀਜ਼ਨ ਦੀ ਜਿਹੜੀ ਹੈ ਉਹ ਤਿਆਰੀ ਆਪਣੇ ਵੱਲੋਂ ਕਰ ਸਕੀਏ।
ਇੱਕ ਦੱਸਿਆ ਜਾ ਰਿਹਾ ਕਿ ਫੁਹਾਰੇ ਚੌਂਕ ਦੇ ਵਿੱਚ ਉਹਨਾਂ ਨੇ ਨੋ ਪਾਰਕਿੰਗ ਦੇ ਸੁਨਿਆਰਿਆਂ ਨੇ ਲਾਇਆ ਸੀਗਾ ਬੋਰਡ, ਉਹ ਵੀ ਕਾਰਪੋਰੇਸ਼ਨ ਕਹਿੰਦੇ ਚੱਕ ਕੇ ਲੈ ਗਈ ਵੀ।
ਜੀ।
ਉਹਨੂੰ ਕਿੱਥੇ ਦੇਖਦੇ ਹੋ?
ਦੇਖੋ, ਜਨਤਾ ਦੇ ਜਨਤਾ ਦੇ ਲਈ ਤਾਂ ਹਮੇਸ਼ਾ ਖੜੇ ਹਾਂ।
ਪਰ ਉਹ ਕਹਿੰਦੇ ਅਸੀਂ ਨੋ ਪਾਰਕਿੰਗ ਦੇ ਬੋਰਡ ਲਾਏ ਸੀ, ਅਸੀਂ ਤਾਂ ਕਾਰਪੋਰੇਸ਼ਨ ਦੀ ਹੈਲਪ ਕਰ ਰਹੇ ਸੀਗੇ, ਪਰ ਉਹ ਕਹਿੰਦੇ ਸਾਡੇ ਬੋਰਡ ਵੀ ਲੈ ਗਏ।
ਔਰ ਠੀਕ ਹੈ, ਨਹੀਂ ਇਸ ਤਰ੍ਹਾਂ ਅਗਰ ਕੁਛ ਇਸ ਤਰ੍ਹਾਂ ਦਾ ਹੋਏਗਾ ਉਹ ਅਸੀਂ ਚੈੱਕਅਪ ਕਰਵਾ ਲੈਂਦੇ ਹਾਂ। ਬਾਕੀ ਰੋਡ ਦੇ ਉੱਤੇ ਰੋਡ ਦੇ ਉੱਤੇ ਕਿਤੇ ਵੀ ਇਨਕਰੋਚਮੈਂਟ ਰਹੇਗੀ, ਮੈਂ ਆਸ ਕਰਦੀ ਹਾਂ ਵੀ ਉਹ ਆਪ ਇਸ ਚੀਜ਼ ਦਾ ਧਿਆਨ ਦੇਣਗੇ। ਬਹੁਤ ਸਮਝਦਾਰ ਨਾਗਰਿਕ ਨੇ ਲੁਧਿਆਣੇ ਦੇ ਔਰ ਬਹੁਤ ਸੂਝਵਾਨ ਨੇ, ਹਮੇਸ਼ਾ ਹਰ ਡਿਸੀਜਨ ਸੂਝਵਾਨੀ ਨਾਲ ਲੈਂਦੇ ਨੇ ਔਰ ਜ਼ਰੂਰ ਜਿੱਥੇ ਕਿਤੇ ਸਾਡੇ ਵੱਲੋਂ ਕੁਝ ਬਣੇਗਾ ਅਸੀਂ ਡੈਫੀਨੇਟਲੀ ਨਾਲ ਖੜ੍ਹੇ ਹਾਂ ਔਰ ਮੈਂ ਆਸ ਕਰਦੀ ਹਾਂ ਕਿ ਉਹਨਾਂ ਵੱਲੋਂ ਵੀ ਸਾਥ।
ਮੈਮ, ਆਖਰੀ ਸਵਾਲ ਹੈ ਆਖਰੀ ਸਵਾਲ ਹੈ ਕਿ ਰੀਕਾਰਪੇਟਿੰਗ ਆਫ ਰੋਡਸ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ? ਕਿਉਂਕਿ ਸ਼ਹਿਰ ਨੂੰ ਸਾਫ਼ ਰੱਖਣ ਦੇ ਵਾਸਤੇ, ਟ੍ਰੈਫਿਕ ਤੋਂ ਮੁਕਤ ਕਰਨ ਵਾਸਤੇ ਉਹ ਵੀ ਬਹੁਤ ਜ਼ਰੂਰੀ ਹੈ।
ਜੀ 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 ਬਿਲਕੁਲ, ਮੈਨੂੰ ਦੱਸਦੇ ਹੋਏ ਵੀ ਤੁਹਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਜਿਹੜੀਆਂ ਰੋਡਸ ਜਿਨ੍ਹਾਂ ਦੇ ਉੱਤੇ ਵੀ ਪੂਰੀ ਦੁਬਾਰਾ ਬਣਨ ਵਾਲੀਆਂ ਦੀ ਜ਼ਰੂਰਤ ਸੀ, ਸਭ ਦੇ ਟੈਂਡਰਸ, ਵਰਕ ਆਊਟ ਆਰਡਰਸ ਲੱਗ ਗਏ ਨੇ। ਮੇਜਰ ਰੋਡਸ ਜਿਨ੍ਹਾਂ ਦੀ ਕੰਪਲੇਂਟ ਆਉਂਦੀ ਸੀ, ਜਿੱਦਾਂ ਏ ਟੀ ਆਈ ਰੋਡ ਹੋ ਗਈ, ਉਸ ਤੋਂ ਇਲਾਵਾ ਕੈਲਾਸ਼ ਚੌਂਕ ਵਾਲੀ ਰੋਡ ਹੋ ਗਈ, ਉਸ ਤੋਂ ਇਲਾਵਾ ਹੈਬੋਵਾਲ ਰੋਡ ਦੀ ਬੜੀ ਕੰਪਲੇਂਟ ਆ ਰਹੀ ਸੀ। ਫਿਰ ਤੁਹਾਨੂੰ ਦੱਸ ਦਈਏ ਵੀ ਦੁੱਖ ਨਿਵਾਰਨ ਗੁਰਦੁਆਰੇ ਦੇ ਕੋਲ ਜਿਹੜੀ ਰੋਡ ਹੈ, ਤਾਂ every but everything has been cleared out. ਜਲਦੀ ਤੁਹਾਨੂੰ ਡਾਟਾ ਵੀ ਸ਼ੇਅਰ ਅਪ ਕਰ ਦਾਂਗੇ। ਐਂਡ ਬੜੇ ਮਾਣ ਵਾਲੀ ਗੱਲ ਹੋ ਗਈ ਵੀ ਜਿੱਥੇ ਪੈਚ ਵਰਕ ਆ ਉੱਥੇ ਪੈਚ ਵਰਕ ਵੀ ਇੰਸਟੈਂਟਲੀ ਹੋ ਰਹੇ ਨੇ ਔਰ ਜਿੱਥੇ ਨਵੀਂ ਰੋਡਸ ਬਣਨ ਦੀ provision C, that is also going on. ਔਰ ਪਰਸਨਲੀ ਸਾਰੇ ਹੀ ਐਮ ਐਲ ਏ ਸਾਹਿਬਾਨ, ਸਾਰੇ ਕੌਂਸਲਰ ਸਾਹਿਬਾਨ ਬੜੀ ਬਰੀਕੀ ਦੇ ਨਾਲ ਇਸ ਨੂੰ ਵਾਚ ਆਊਟ ਕਰ ਰਹੇ ਨੇ and we are with them. ਅਗਰ ਕਿਸੇ ਲੁਧਿਆਣਾ ਵਾਸੀ ਨੂੰ ਫਿਰ ਵੀ ਕੋਈ ਦਿੱਕਤ ਲੱਗਦੀ ਹੈ, they can definitely share it up ਔਰ ਇਹ ਜਿਹੜੀ ਐਪ ਡਾਊਨਲੋਡ ਹੋਈ ਉਹਦੇ ਤੇ ਇਹ ਚੀਜ਼ ਸ਼ੇਅਰ ਕਰ ਸਕਦੇ ਆ। Thank you.
ਤਾਂ ਇਸ ਸਾਡੇ ਨਾਲ ਲੁਧਿਆਣਾ ਦੇ ਮੇਅਰ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਸਾਰੇ ਮਸਲੇ ਲੁਧਿਆਣੇ ਦੇ ਬਹੁਤ ਜਲਦੀ ਹੱਲ ਹੋਣਗੇ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi ਲੁਧਿਆਣਾ। ਧੰਨਵਾਦ।